ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munishahmedgarh ਤੋਂ। ਦੇਖੋ, ਅੱਜ ਇੱਕ ਗਰਲਿਸ਼ ਦੇਖੋ, ਸਟ੍ਰੇਟ ਫਿਟ ਦੇ ਵਿੱਚ ਮੈਂ ਇੱਕ ਪਜਾਮਾ ਲੈ ਕੇ ਆਇਆ, ਬਹੁਤ ਸੋਹਣਾ। ਦੇਖੋ, lycra fabric ਦੇ ਵਿੱਚ ਆ, ਤੁਸੀਂ ਦੇਖ ਰਹੇ ਹੋ, ਔਰ ਸਟ੍ਰੇਟ ਫਿਟ ਦੇ ਵਿੱਚ ਆ। ਦੇਖੋ, ਬਹੁਤ ਸੋਹਣੀ ਆਈਟਮ ਲੈ ਕੇ ਆਇਆ, ਜਿਹੜਾ ਦਾ ਕਲਰ ਚਾਰਟ ਵੀ ਆ। ਦੇਖੋ, ਬਹੁਤ ਸੋਹਣਾ ਕਲਰ ਚਾਰਟ ਆ। ਦੇਖੋ, ਤੁਹਾਨੂੰ ਮੈਂ ਨੇੜੇ ਤੋਂ ਦਿਖਾਣਾ। ਦੇਖੋ, ਕਢਾਈ ਹੋਈ ਹੋਈ ਆ ਔਰ ਟੂ ਸਾਈਡ ਪਾਕਟ ਆ। ਦੇਖੋ, ਲੋਅਰ ਆ ਇਹ। ਇਹ ਚ ਕਲਰ ਚਾਰਟ ਵੀ ਦੇਖੋ, ਬਹੁਤ ਸੋਹਣਾ ਕਲਰ ਚਾਰਟ ਲੈ ਕੇ ਆਇਆ, ਤੁਸੀਂ ਦੇਖ ਰਹੇ ਹੋ। ਦੇਖੋ, ਵਾਈਟ ਕਲਰ ਦੇਖੋ, ਬਹੁਤ ਘੱਟ ਮਿਲਦਾ ਵਾਈਟ ਕਲਰ। ਦੇਖੋ, ਦੇਖੋ ਕੈਮਲ ਸ਼ੇਡ ਇਹਦੇ ਵਿੱਚ, ਸਟ੍ਰੇਟ ਫਿਟ ਦੇ ਵਿੱਚ। ਦੇਖੋ, ਇਹ ਪਜਾਮਾ ਲੈ ਕੇ ਆਇਆ ਮੈਂ ਗਰਲਿਸ਼। ਦੇਖੋ, ਇਹਦੇ ਵਿੱਚ ਸਾਈਜ਼ ਜਿਹੜਾ ਲੈ ਕੇ ਆਇਆ ਮੈਂ M ਤੋਂ ਲੈ ਕੇ XXL ਤੱਕ ਸਾਈਜ਼ ਲੈ ਕੇ ਆਇਆ ਇਹਦੇ ਵਿੱਚ। ਹੋਰ ਵੀਡੀਓਜ਼ ਦੇਖਣ ਲਈ ਵੱਧ ਤੋਂ ਸਾਡੇ ਪੇਜ ਨੂੰ ਫੋਲੋ ਵੀ ਕਰੋ ਔਰ ਹੋਰ ਇਹਦੇ ਵਿੱਚ ਡਿਜ਼ਾਈਨ ਦੇਖਣ ਲਈ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜਾਂ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਸਾਡੀ ਸ਼ਾਪ ਦਾ ਪਤਾ Munish Ahmedgarh, ਮੇਨ ਬਾਜ਼ਾਰ, ਟੈਂਪੂ ਅੱਡਾ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।